6 ਦਿਨ ਮੈਂ ਰੋਟੀ ਨਹੀਂ ਖਾਧੀ।
ਅੱਛਾ ਜੀ।
ਬਿਲਕੁਲ ਵੀ ਅੰਨ ਦਾ ਦਾਣਾ ਨਹੀਂ ਪੇਟ 'ਚ।
ਹੂੰ।
2 ਦਿਨ ਪਾਣੀ ਵੀ ਨਹੀਂ ਪੀਤਾ। ਠੀਕ ਹੈ ਜੀ। ਮੈਲਬਨ 'ਚ ਟੂਰਨਾਮੈਂਟ ਸੀਗਾ, 4 ਘੰਟੇ ਪਹਿਲਾਂ ਮੈਨੂੰ ਲੂਜ਼ ਮੋਸ਼ਨ ਲੱਗ ਗਏ ਜ਼ਬਰਦਸਤ।
ਹੂੰ।
ਮੈਂ ਕਿਹਾ ਲਓ ਜੀ, ਹੋ ਗਿਆ ਕੰਮ।
ਹੂੰ।
ਚਲੋ ਮਾੜੀ ਜਿਹੀ ਟੈਬਲੇਟ ਲਈ, ਟੈਬਲੇਟ ਨਹੀਂ ਕਰਨਾ ਅੰਦਰ ਜਦੋਂ ਕੁਝ ਹੈ ਹੀ ਨਹੀਂ ਆਪਣੇ ਨਾ, ਕੁਝ ਖਾਧਾ ਹੋਊਗਾ ਫਿਰ ਵੀ ਦਵਾਈ ਨੇ, ਮੈਡੀਸਨ ਨੇ ਅਸਰ ਕਰਨਾ।
ਹੂੰ। ਹੂੰ।
ਵਾਰਮ ਅਪ ਤੋਂ ਠੀਕ 10 ਕੁ ਮਿੰਟ ਪਹਿਲਾਂ ਵੋਮਟਿੰਗ ਆ ਗਈ। ਆਰਗੇਨਾਈਜੇਸ਼ਨ ਦਾ CEO ਆਇਆ ਉੱਧਰ ਆਸਟ੍ਰੇਲੀਆ ਦਾ, ਉਹਨੇ ਕਿਹਾ ਕਿ ਨਹੀਂ, ਤੂੰ ਕੁਇਟ ਕਰ ਦੇ, ਤੂੰ ਬਹੁਤ ਸਿੱਕ ਹੈ, ਬਿਮਾਰ ਹੈ, ਐਵੇਂ ਕੋਈ ਮਿਸ ਹੈਪਨਿੰਗ ਨਾ ਹੋ ਜਾਏ। ਫਿਰ ਮੈਂ ਗਿਆ ਉਹਨਾਂ ਕੋਲ, ਮੈਂ ਕਿਹਾ ਦੇਖੋ ਜੀ, ਪਿਛਲੇ 6-7 ਮਹੀਨੇ ਤੋਂ ਮੈਂ ਟ੍ਰੇਨਿੰਗ ਕਰ ਰਿਹਾ ਕੰਟੀਨਿਊ, ਵਿਦਆਊਟ ਵੈਦਰ ਦੀ ਪਰਵਾਹ ਕਿਸੇ ਹੈ ਨਾ, ਆਪਣਾ 100 ਰਿਸ਼ਤੇਦਾਰੀਆਂ ਛੱਡੀਆਂ ਨੇ, 12,000 ਕਿਲੋਮੀਟਰ ਸਫ਼ਰ ਤੈਅ ਕਰਕੇ ਆਏ ਹਾਂ, 6-7 ਦਿਨ ਹੋ ਗਏ ਰੋਟੀ ਨਹੀਂ ਖਾਧੀ ਹੈ, ਇਸ ਕਰਕੇ ਨਹੀਂ ਕਿ ਮੈਂ ਇੱਥੇ ਆ ਕੇ ਕੁਇਟ ਕਰਦਾ।
ਹੂੰ। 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 ਜੀ। ਜੀ।
ਲਗਭਗ ਡਿਸਟ੍ਰਿਕਟ ਤੋਂ ਲੈ ਕੇ ਲੋਕਲ ਟੂਰਨਾਮੈਂਟ ਵੀ ਜੇ ਆਪਾਂ ਖੇਡੀਏ ਤਾਂ ਆਲਮੋਸਟ 200 ਮੈਡਲ ਹੋ ਚੁੱਕਿਆ।
200 ਮੈਡਲ ਜੇਕਰ ਪੰਜਾਬ ਜਾਂ ਇੰਡੀਆ ਦੀ ਗੱਲ ਕਰ ਲਈਏ।
ਹਾਂਜੀ, ਸਾਰੇ ਮਿਲਾ ਲਈਏ, ਸਾਰਾ ਇੰਡੀਆ, ਪੰਜਾਬ, ਡਿਸਟ੍ਰਿਕਟ, ਇੰਟਰਨੈਸ਼ਨਲ ਮਿਲਾ ਕੇ।
ਹੂੰ। ਅੱਛਾ, 200 ਮੈਡਲਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਨੂੰ ਲੱਗਦਾ ਜੇ ਘਰ ਦੇ ਵਿੱਚ ਲਾਉਣੇ ਹੋਣ ਨਾ ਤਾਂ ਪੂਰੇ ਘਰ ਦੇ ਵਿੱਚ ਹੀ ਮੈਡਲ ਜਿਹੜੇ ਕੰਧਾਂ ਦੇ ਉੱਪਰ ਲੱਗੇ ਹੋਏ ਨਜ਼ਰ ਆ ਰਹੇ ਹੋਣਗੇ। ਤਾਂ 200 ਮੈਡਲਾਂ ਨੂੰ ਹਾਸਲ ਕਰਨ ਤੋਂ ਬਾਅਦ ਕੁਛ ਹੋਰ ਮਿਲਿਆ ਜਾਂ ਇਕੱਲੇ ਮੈਡਲ ਹੀ ਨੇ ਗਲ ਦੇ ਵਿੱਚ ਇੱਥੋਂ ਤੱਕ ਹੀ ਸੀਮਤ ਹੋ, ਜਾਂ ਕੋਈ ਹੋਰ ਪ੍ਰਾਈਜ਼ ਮਨੀ ਦੀ ਗੱਲ ਕਰਾਂ ਉਹ ਕੋਈ ਮਿਲੀ ਆ? ਕਿਉਂਕਿ ਇੱਕ ਅੱਜ ਦੇ ਸਮੇਂ ਦੇ ਵਿੱਚ ਜ਼ਿੰਦਗੀ ਗੁਜ਼ਾਰਨ ਲਈ ਪੈਸੇ ਦੀ ਵੀ ਜ਼ਰੂਰਤ ਆ, ਉਹ ਉਸ ਪਾਸੇ ਦੀ ਜੇਕਰ ਗੱਲ ਕਰਾਂ ਤਾਂ ਕਿੰਨਾ ਕੁ ਹੁਣ ਤੱਕ ਪੈਸਾ ਮਿਲ ਚੁੱਕਿਆ ਵਾ ਜਾਂ ਹਜੇ ਉਸ ਪਾਸਿਓਂ ਖਾਲੀ ਹੀ ਹੋ?
ਨਹੀਂ, ਉਸ ਪਾਸੇ ਤੋਂ ਖਾਲੀ ਆ ਫਿਲਹਾਲ ਤੇ ਕੰਧਾਂ 'ਤੇ ਮੈਡਲ ਹੈ ਅਤੇ ਹੱਥਾਂ 'ਚ ਸਰਟੀਫਿਕੇਟ ਨੇ।
ਜੀ। ਹੂੰ।
ਠੀਕ ਹੈ ਜੀ। ਅਤੇ ਜਿੰਨੀ ਵੀ ਸਪੋਰਟ ਹੋ ਰਹੀ ਮੈਨੂੰ, ਉਹ ਲਗਭਗ ਮੇਰਾ ਪਿੰਡ, ਪਿੰਡ ਦੇ NRI ਹੀ ਕਰ ਰਹੇ ਨੇ ਕਿ ਤੂੰ ਖੇਡ, ਅਸੀਂ ਤੇਰਾ ਖਰਚਾ ਪਾਣੀ ਚੱਕ ਲਾਂਗੇ ਕੋਈ ਚੱਕਰ, ਕਿਉਂਕਿ ਪਿੰਡ ਸਾਡਾ ਬਹੁਤ ਵਧੀਆ ਵਾ, ਅੱਛੇ ਲੋਕ ਰਹਿੰਦੇ ਨੇ ਇੱਥੇ, ਸਾਰੇ ਪਿੰਡਾਂ 'ਚ ਹੀ ਵਧੀਆ ਲੋਕ ਨੇ, ਬਟ ਮੈਨੂੰ ਜਿਹੜੀ ਪਿੰਡ ਦੀ ਸਪੋਰਟ ਕਰਕੇ ਮੈਂ ਇੱਥੇ ਤੱਕ ਪਹੁੰਚ ਗਿਆ।
ਜੀ। ਹੂੰ। ਹੂੰ। ਮਤਲਬ ਕਿ ਜੋ ਖਰਚਾ ਵਗੈਰਾ ਹੁੰਦਾ ਉਹ ਸਾਰਾ ਖੁਦ ਮੈਨੇਜ ਕਰਦੇ ਹੋ ਫਿਰ?
ਫੈਡਰੇਸ਼ਨ ਪਲੱਸ ਪਲੇਅਰ ਦਾ ਥੋੜ੍ਹਾ ਬਹੁਤਾ ਹੁੰਦਾ ਆਪਸ 'ਚ, ਮਤਲਬ ਕਿ ਇਹ ਨਹੀਂ ਕਹਿ ਸਕਦਾ ਕਿ ਸਾਰਾ ਹੀ ਇੰਡੀਅਨ ਫੈਡਰੇਸ਼ਨ ਲਾ ਰਹੀ ਹੈ ਜਾਂ ਸਾਰਾ ਪਲੇਅਰ ਲਾ ਰਿਹਾ, ਮਤਲਬ ਕਿ ਮਿਕਸ ਅਪ ਹੁੰਦਾ ਥੋੜ੍ਹਾ ਜਿਹਾ।
ਹੂੰ। ਜੀ। ਜਾਣੀ ਕਿ ਥੋੜ੍ਹਾ ਬਹੁਤਾ ਖੁਦ ਚੱਲਣਾ ਪੈਂਦਾ।
ਹਾਂਜੀ।
ਤਾਂ ਪ੍ਰਾਈਜ਼ ਮਨੀ ਦੀ ਗੱਲ ਕਰੀਏ ਤਾਂ ਪ੍ਰਾਈਜ਼ ਇੰਨਾ ਕੁ ਹੁੰਦਾ ਵਾ ਕਿ ਉਹ ਚੀਜ਼ਾਂ ਕਵਰ ਹੋ ਜਾਣ?
ਨਹੀਂ, ਇੱਦਾਂ ਦਾ ਕੁਛ ਨਹੀਂ, Medal certificate.
ਸਿਰਫ ਮੈਡਲ ਮਿਲਦਾ? ਫਿਰ ਇਹ ਮਨ ਦੇ ਵਿੱਚ ਇਹ ਖਿਆਲ ਨਹੀਂ ਆਉਂਦਾ ਕਿ ਇੱਥੋਂ ਮੈਡਲ ਤਾਂ ਮਿਲ ਰਹੇ ਆ ਪਰ ਪੈਸਾ ਨਹੀਂ ਮਿਲ ਰਿਹਾ? ਜ਼ਿੰਦਗੀ ਜਿਉਣ ਦੇ ਲਈ, ਖੁਆਬ ਪੂਰੇ ਕਰਨ ਦੇ ਲਈ ਪੈਸਾ ਵੀ ਜ਼ਰੂਰੀ ਹੈ। ਤਾਂ ਫਿਰ ਮਨ ਦੇ ਵਿੱਚ ਇਹ ਸੋਚ ਨਹੀਂ ਆਉਂਦੀ ਕਿ ਇਸ ਤੋਂ ਇਲਾਵਾ ਜਾਂ ਕੋਈ ਹੋਰ ਗੇਮ ਦੇਖ ਲਈਏ ਜਾਂ ਕੋਈ ਹੋਰ ਰਸਤਾ ਚੁਣ ਲਈਏ?
ਬਿਲਕੁਲ। ਨਹੀਂ, ਫਿਲਹਾਲ ਮੈਂ ਆਪਣੇ ਗੇਮ ਦੇ ਨਾਲ ਨਾਲ ਪ੍ਰਾਈਵੇਟ ਜੋਬ ਕਰ ਰਿਹਾ 8 ਤੋਂ 10 ਘੰਟੇ, ਫਿਰ ਆਪਣੀ ਮਿਹਨਤ ਵੀ ਲਾਉਣੀ ਹੈ ਨਾ, ਪ੍ਰੈਕਟਿਸ ਵੀ ਕਰਨੀ।
ਜੀ। ਕੀ ਕੀ ਜੋਬ ਕਰਦੇ ਹੋ?
ਪ੍ਰਾਈਵੇਟ ਅਦਾਰੇ ਮੈਂ ਟੀਚਿੰਗ ਕਰਦਾ।
ਅੱਛਾ ਜੀ, ਮਤਲਬ ਟੀਚਰ ਦਾ ਜਿਹੜਾ ਇੱਕ ਰੋਲ ਨਿਭਾ ਰਹੇ ਹੋ।
ਹਾਂਜੀ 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 ਹਾਂਜੀ, ਸਪੋਰਟਸ ਟੀਚਰ ਹਾਂ ਮੈਂ।
ਜੀ।
ਅਤੇ ਫਿਲਹਾਲ ਸ਼ੌਂਕ ਹੈ ਗੇਮ ਦਾ, ਜਿੰਨਾ ਟਾਈਮ ਨਹੀਂ ਮੁੱਲ ਪੈਂਦਾ ਕਰੀ ਜਾ ਰਹੇ ਹਾਂ, ਜਦੋਂ ਪੈ ਵੀ ਗਿਆ ਤਾਂ ਵੀ ਕਰਾਂਗੇ।
ਹੂੰ। ਹੂੰ।
ਸੋ ਪਿਛਲੇ 3 ਸਾਲ ਤੋਂ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਨਸ਼ਿਆਂ ਨੂੰ ਦੂਰ ਕਰ ਰਹੀ ਹੈ ਅਤੇ ਵਧੀਆ ਨੌਕਰੀਆਂ ਵੀ ਦੇ ਰਹੀ ਹੈ।
ਜੀ।
ਸੋ ਮੇਰੀ ਤਾਂ ਪਿਛਲੇ 3 ਸਾਲ ਤੋਂ CM ਸਾਹਿਬ ਨੂੰ ਮੁਲਾਕਾਤ ਕਰਨ ਲਈ ਮੈਂ ਠੋਕਰਾਂ ਖਾ ਰਿਹਾ ਵਾਂ ਕਿ ਕਿਸੇ ਨਾ ਜੱਦੋ ਜਹਿਦ ਚੱਲ ਰਹੀ ਹੈ ਕਿ ਕਿਸੇ ਤਰੀਕੇ ਨਾਲ ਮਿਲ ਲੈਣ, ਤਾਂ ਕਿ ਸਾਡੇ ਮੈਡਲ ਸਰਟੀਫਿਕੇਟ ਦੇਖ ਲੈਣ, ਸਾਡੀ ਪੜ੍ਹਾਈ ਦੇਖ ਲੈਣ, ਉਹਦੇ ਅਕੋਰਡਿੰਗ ਸਾਨੂੰ ਜਿੱਥੇ ਕੋਈ ਸਰਕਾਰੀ ਜਗ੍ਹਾ ਮਿਲਦੀ ਹੈ ਉੱਥੇ ਨੌਕਰੀ ਦਿੱਤੀ ਜਾਵੇ।
ਜੱਦੋ-ਜਹਿਦ ਚੱਲ ਰਹੀ ਹੈ। ਹੂੰ। ਜੀ। ਉਮੀਦ ਹੈ ਕਿ ਜਿਹੜਾ ਇੱਕ ਸੁਪਨਾ ਲੈ ਕੇ ਚੱਲ ਰਹੇ ਹੋ ਕਿ ਜਿਸ ਤਰੀਕੇ ਗੌਰਮੈਂਟ ਕੰਮ ਕਰ ਰਹੀ ਆ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਆਸ ਹੁੰਦੀ ਹੈ, ਤਾਂ ਤੁਹਾਨੂੰ ਆਸ ਹੈ ਕਿ ਇਸ ਤਰੀਕੇ ਜੋ ਤੁਹਾਡਾ ਸੁਪਨਾ ਵਾ ਉਹ ਸਾਕਾਰ ਹੋ ਸਕਦਾ ਵਾ।
ਹਾਂਜੀ, ਬਾਕੀ ਮੈਂ ਤੁਹਾਡੇ ਚੈਨਲ ਦੇ ਥਰੂ CM ਸਾਹਿਬ ਨੂੰ ਬੇਨਤੀ ਕਰਦਾ ਵਾਂ ਕਿ ਮੇਰੇ ਮੈਡਲ ਸਰਟੀਫਿਕੇਟ ਦੇਖਦੇ ਹੋਏ ਜਲਦ ਤੋਂ ਜਲਦ ਮੈਨੂੰ ਕੋਈ ਮਿਲਣ ਦਾ ਟਾਈਮ ਦਿੱਤਾ ਜਾਵੇ, ਤਾਂ ਜੋ ਮੈਨੂੰ ਉਹ ਆਸ਼ੀਰਵਾਦ ਦੇਣ, ਕਿਸੇ ਸਰਕਾਰੀ ਨੌਕਰੀ ਦਾ, ਸਪੋਰਟਸ ਫੰਡ ਦੇਣ, ਜਿਵੇਂ ਕਿ ਆਮ ਪਲੇਅਰਾਂ ਨੂੰ ਮਿਲਦਾ ਵਾ।
ਜੀ। ਹੂੰ।
ਸਾਡਾ ਵੀ ਸ਼ੌਂਕ ਹੈ ਕਿ ਅਸੀਂ ਜੇ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਹਾਂ ਤਾਂ ਸਾਨੂੰ ਵੀ ਇੰਡੀਆ ਜਾਂ ਸਾਡੀ ਸਟੇਟ ਗੌਰਮੈਂਟ ਕੁਛ ਨਾ ਕੁਛ ਦੇਵੇ।
ਤਾਂ ਇੱਕ ਚੀਜ਼ ਹੋਰ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਨੌਕਰੀ ਦੀ ਤੁਹਾਨੂੰ ਇੱਕ ਆਸ ਹੈ ਕਿ ਚਲੋ ਗੌਰਮੈਂਟ ਅਗਰ ਨੌਕਰੀ ਮਿਲਦੀ ਹੈ ਤਾਂ ਨਾਲ ਨਾਲ ਤਾਂ ਉਹ ਖਰਚਾ ਵੀ ਚੱਕਿਆ ਜਾਏਗਾ, ਤਾਂ ਘਰ-ਬਾਰ ਵੀ ਚਲਾਉਣਾ ਸੌਖਾ ਹੋ ਜਾਏਗਾ। ਹੁਣ ਦੀ ਜੇਕਰ ਗੱਲ ਕਰਾਂ ਤਾਂ ਹੁਣ ਇੱਕ ਪਲੇਅਰ ਦੇ ਲਈ, ਜਿਵੇਂ ਤੁਸੀਂ ਇੱਕ ਟੂਰਨਾਮੈਂਟ ਖੇਡ ਕੇ ਆਏ ਹੋ, ਇੱਕ ਮੈਡਲ ਵੀ ਜਿੱਤ ਕੇ ਲੈ ਕੇ ਆਏ ਹੋ, ਪਰ ਜੇਕਰ ਖਰਚੇ ਦੀ ਗੱਲ ਕਰਾਂ, ਕਿੰਨਾ ਕੁ ਖਰਚਾ ਆ ਜਾਂਦਾ ਵਾ ਜਾਂ ਕਿੰਨੇ ਕੁ ਪੈਸੇ ਆ ਜਿਹੜੇ ਉਹ ਜੇਬ 'ਚੋਂ ਲਗਾਉਣੇ ਪੈਂਦੇ ਆ ਇੱਕ ਪਲੇਅਰ ਨੂੰ?
ਇੰਟਰਨੈਸ਼ਨਲੀ ਜਾਂ ਵੈਸੇ ਆਪਣੀ ਡਾਈਟ ਵਗੈਰਾ?
ਜੀ, ਦੋਵਾਂ ਚੀਜ਼ਾਂ ਦੀ ਅਗਰ ਗੱਲ ਕਰੀਏ।
ਹਾਂਜੀ, ਕਿਉਂਕਿ ਚਲੋ ਫਾਦਰ ਸਾਹਿਬ ਮੇਰੇ ਇੱਕ ਸਿੰਪਲ ਪੇਂਟਰ ਨੇ, ਘਰਾਂ ਨੂੰ ਰੰਗ ਕਰਦੇ ਨੇ, ਬੜੀ ਸਧਾਰਨ ਫੈਮਿਲੀ ਦੇ ਵਿੱਚੋਂ ਮੈਂ ਬਿਲੋਂਗ ਕਰਦਾ।
ਜੀ। ਹੂੰ।
ਮੰਮਾ ਹਾਊਸ ਵਾਈਫ ਨੇ, ਮੈਂ ਵੀ ਥੋੜ੍ਹਾ ਜਿਹਾ ਆਪਣੀ ਪ੍ਰਾਈਵੇਟ ਜੋਬ ਕਰਕੇ ਘਰ ਦਾ ਤਾਂ ਕਹਿ ਦਿਉ ਕਿ ਤੋਰੀ ਫੁਲਕਾ ਚੱਲਦਾ ਹੈ ਨਾ ਉਸ ਖਰਚੇ 'ਤੇ।
ਹੂੰ।
ਅਤੇ ਬਾਕੀ ਜਿੱਦਾਂ ਤੁਹਾਨੂੰ ਦੱਸਿਆ ਕਿ ਪਿੰਡ ਵਾਲੇ ਹੈਲਪ ਕਰ ਦਿੰਦੇ ਨੇ ਅਤੇ
ਪਰ ਖਰਚੇ ਦੀ ਕਿੰਨਾ ਕੁ ਖਰਚਾ ਆ ਜਾਂਦਾ, ਪੈਸੇ ਕਿੰਨੇ ਕੁ ਲੱਗਦੇ ਆ ਇੱਕ ਟੂਰਨਾਮੈਂਟ ਦੇ ਲਈ ਕਹਿ ਲਈਏ, ਜਿਹੜਾ ਜਿੱਦਾਂ ਤੁਸੀਂ ਵਿਦੇਸ਼ ਜਾ ਕੇ ਆਏ ਹੋ ਜਾਂ ਇੰਡੀਆ ਦੇ ਵਿੱਚ ਕੋਈ ਟੂਰਨਾਮੈਂਟ ਖੇਡਣਾ ਤਾਂ ਉਹਦੇ ਲਈ ਪੈਸੇ ਕੋਈ ਫੀਸ ਹੁੰਦੀ ਹੋਏਗੀ, ਖਰਚਾ ਵਗੈਰਾ ਕੱਢਣਾ ਪੈਂਦਾ, ਕਿਉਂਕਿ ਦੂਜੀ ਸਟੇਟ ਅਗਰ ਜਾਣਾ ਤਾਂ ਉੱਥੇ ਵੀ ਪੈਸੇ ਲੱਗਦੇ ਆ, ਕਿੰਨਾ ਕੁ ਖਰਚਾ ਜਿਹੜਾ ਆ ਜਾਂਦਾ ਵਾ?
ਹੂੰ ਹੂੰ ਇੰਡੀਆ 'ਚ ਦੇਖੋ ਟ੍ਰੇਨ ਦਾ ਟਰੈਵਲ, ਉਹਦਾ ਖਰਚਾ ਆ ਗਿਆ।
ਜੀ।
ਆਪਾਂ ਜੇ ਕੋਈ ਦੂਰ ਸਟੇਟ ਸਾਊਥ ਇੰਡੀਆ ਜਾਣਾ ਵਾ, ਪਲੱਸ ਜਿੰਨੀ ਵੀ ਨੈਸ਼ਨਲ ਦੀ ਐਂਟਰੀ ਹੋਏਗੀ ਉਹ ਆ।
ਹੂੰ। ਹੂੰ।
ਕੋਈ ਇੰਡੀਆ 'ਚ ਤਾਂ ਲਗਭਗ 10,000 ਤੱਕ ਚੱਲ ਜਾਂਦਾ ਕੰਮ, ਠੀਕ ਆ।
ਜੀ।
ਜਦੋਂ ਆਪਾਂ ਗੱਲ ਕਰੀਏ ਇੰਟਰਨੈਸ਼ਨਲ ਦੀ ਤਾਂ ਉੱਥੇ ਲਗਭਗ ਇੱਕ ਪਲੇਅਰ ਦਾ ਕੁੱਲ ਮਿਲਾ ਕੇ ਜੇ ਆਪਾਂ ਗੱਲ ਖਰਚਾ ਕਰੀਏ 4.5 ਤੋਂ 5 ਲੱਖ ਦਾ ਕਰਦਾ।
ਹੂੰ। 4.5 ਤੋਂ 5 ਲੱਖ।
ਹਾਂਜੀ, ਜਿਹਦੇ ਵਿੱਚੋਂ ਕੁਛ ਕੁ ਫੈਡਰੇਸ਼ਨ ਕਰਦੀ ਹੈ, ਠੀਕ ਹੈ ਜੀ, ਕਾਗਜ਼ੀ ਕਾਰਵਾਈ ਜੋ ਵੀ ਉਹਨਾਂ ਨੇ ਇਨਵੀਟੇਸ਼ਨ ਮੰਗਵਾਉਣੇ ਆ, ਅਤੇ ਕੁਛ ਕੁ 45 ਤੋਂ 50% ਪਲੇਅਰ ਦਾ ਖਰਚਾ ਹੁੰਦਾ।
ਹੂੰ। ਹੂੰ।
ਹਾਂਜੀ,
ਯਾਨੀ ਕਿ ਜਿੱਦਾਂ ਤੁਸੀਂ 4 ਤੋਂ 5 ਲੱਖ ਦਾ ਖਰਚਾ ਕਹਿ ਰਹੇ ਹੋ ਤਾਂ 2.5 ਲੱਖ ਮੰਨ ਲਈਏ, ਅਗਰ 5 ਲੱਖ ਆ ਤਾਂ 2.5 ਲੱਖ ਦਾ ਜਿਹੜਾ ਅੱਧਾ ਖਰਚਾ ਜਿਹੜਾ ਉਹ ਪਲੇਅਰ ਨੂੰ ਚੱਕਣਾ ਪੈਂਦਾ ਵਾ।
2.5 ਲੱਖ। ਹਾਂਜੀ ਹਾਂਜੀ ਜੀ ਜੀ,
ਤਾਂ 2.5 ਲੱਖ ਵੀ ਬਹੁਤ ਹੋ ਜਾਂਦੇ ਆ ਜੇਕਰ ਕਿਸੇ ਦੀ ਹੈਲਪ ਦੀ ਗੱਲ ਕਰੀਏ ਤਾਂ।
ਬਹੁਤ ਹੁੰਦਾ।
ਮੈਨੂੰ ਲੱਗਦਾ ਕਿ ਉਹ ਵੀ ਇੱਕ ਕਿਤੇ ਨਾ ਕਿਤੇ ਮਾਇੰਡ ਦੇ ਵਿੱਚ ਰਹਿੰਦਾ ਹੋਏਗਾ ਕਿ 2.5 ਲੱਖ ਪੂਰਾ ਕਰਨਾ ਜਾਂ ਇੰਨਾ ਖਰਚਾ ਪੂਰਾ ਕਰਨਾ ਵਾ, ਫਿਰ ਉੱਥੇ ਜਾ ਕੇ ਖੇਡਣਾ, ਉੱਥੇ ਜਾ ਕੇ ਡਾਈਟ ਦਾ ਵੀ ਧਿਆਨ ਰੱਖਣਾ ਵਾ, ਸਾਰੀਆਂ ਚੀਜ਼ਾਂ ਵੀ ਮੈਨੇਜ ਕਰਨੀਆਂ ਨੇ ਨਾਲ ਨਾਲ। ਤਾਂ ਜਦੋਂ ਇੰਨਾ ਕੁਛ ਕਰਨ ਤੋਂ ਬਾਅਦ, ਇੰਨੇ ਪ੍ਰਾਈਜ਼ ਹਾਸਲ ਕਰਨ ਤੋਂ ਬਾਅਦ ਵੀ ਕੁਛ ਨਾ ਮਿਲੇ ਤਾਂ ਫਿਰ ਮਨ 'ਚ ਕੀ ਖਿਆਲ ਹੁੰਦਾ, ਫਿਰ ਉਸ ਟਾਈਮ ਮਨ 'ਚ ਕੀ ਚੱਲ ਰਿਹਾ ਹੁੰਦਾ?
ਚਲੋ ਮਨ ਦੀ ਗੱਲ ਕਰਦੇ ਹਾਂ।
ਹਾਂ, ਆਹ ਹੁਣ ਜਦੋਂ ਮੈਂ ਜਾਣਾ ਸੀ ਨਾ, ਅਤੇ ਇੱਕ ਹਫ਼ਤਾ ਪਹਿਲਾਂ ਮੇਰਾ weight 7 kilo ਵੱਧ ਸੀਗਾ।
ਅੱਛਾ ਜੀ।
ਠੀਕ ਹੈ ਜੀ। ਅਤੇ ਮੈਨੂੰ ਉੱਥੇ ਜਿਹੜੀ ਮੈਂ ਐਂਟਰੀ ਭੇਜੀ ਹੈ, ਉਹ 'ਚ ਹੀ ਖੇਡਣਾ ਪੈਣਾ, ਨਹੀਂ ਤਾਂ ਡਿਸਕੁਆਲੀਫਾਈ ਹੈ।
ਹੂੰ।
6 ਦਿਨ ਮੈਂ ਰੋਟੀ ਨਹੀਂ ਖਾਧੀ।
ਅੱਛਾ ਜੀ।
ਬਿਲਕੁਲ ਵੀ ਅੰਨ ਦਾ ਦਾਣਾ ਨਹੀਂ ਪੇਟ 'ਚ।
ਹੂੰ।
2 ਦਿਨ ਪਾਣੀ ਵੀ ਨਹੀਂ ਪੀਤਾ। ਠੀਕ ਹੈ ਜੀ। ਕੁਦਰਤੀ ਐਤਕੀ ਕੀ ਹੋਇਆ, ਉੱਥੇ ਜਦੋਂ ਮੈਲਬਨ 'ਚ ਟੂਰਨਾਮੈਂਟ ਸੀਗਾ, 4 ਘੰਟੇ ਪਹਿਲਾਂ ਮੈਨੂੰ ਲੂਜ਼ ਮੋਸ਼ਨ ਲੱਗ ਗਏ ਜ਼ਬਰਦਸਤ।
ਹੂੰ।
ਮੈਂ ਕਿਹਾ ਲਓ ਜੀ, ਹੋ ਗਿਆ ਕੰਮ।
ਹੂੰ।
ਅਤੇ ਚਲੋ ਮਾੜੀ ਜਿਹੀ ਟੈਬਲੇਟ ਲਈ, ਟੈਬਲੇਟ ਨਹੀਂ ਕਰਨਾ ਅੰਦਰ ਜਦੋਂ ਕੁਝ ਹੈ ਹੀ ਨਹੀਂ ਆਪਣੇ ਨਾ, ਕੁਝ ਖਾਧਾ ਹੋਊਗਾ ਫਿਰ ਵੀ ਦਵਾਈ ਨੇ, ਮੈਡੀਸਨ ਨੇ ਅਸਰ ਕਰਨਾ।
ਹੂੰ। ਹੂੰ।
ਵਾਰਮ ਅਪ ਤੋਂ ਠੀਕ 10 ਕੁ ਮਿੰਟ ਪਹਿਲਾਂ ਵੋਮਟਿੰਗ ਆ ਗਈ।
ਹੂੰ।
ਠੀਕ ਹੈ ਜੀ। ਵੋਮਟਿੰਗ ਆਈਆਂ, ਉਹਨਾਂ ਦਾ ਆਰਗੇਨਾਈਜੇਸ਼ਨ ਦਾ CEO ਆਇਆ ਉੱਧਰਲਾ ਆਸਟ੍ਰੇਲੀਆ ਦਾ, ਉਹਨੇ ਕਿਹਾ ਕਿ ਨਹੀਂ, ਤੂੰ ਕੁਇਟ ਕਰ ਦੇ, ਤੂੰ ਬਹੁਤ ਸਿੱਕ ਹੈ, ਬਿਮਾਰ ਹੈ, ਐਵੇਂ ਕੋਈ ਮਿਸ ਹੈਪਨਿੰਗ ਨਾ ਹੋ ਜੇ।
ਹੂੰ।
ਅਤੇ ਮੈਂ ਕਿਹਾ ਨਹੀਂ, ਪਲੀਜ਼ ਮੈਨੂੰ 10 ਮਿੰਟ ਦਿਓ, ਮੈਂ ਸੋਚ ਕੇ ਦੱਸਦਾ। ਫਿਰ ਮੈਂ ਗਿਆ ਉਹਨਾਂ ਕੋਲ, ਮੈਂ ਕਿਹਾ ਦੇਖੋ ਜੀ, ਪਿਛਲੇ 6-7 ਮਹੀਨੇ ਤੋਂ ਮੈਂ ਟ੍ਰੇਨਿੰਗ ਕਰ ਰਿਹਾ ਕੰਟੀਨਿਊ, ਵਿਦਆਊਟ ਵੈਦਰ ਦੀ ਪਰਵਾਹ ਕਿਸੇ, ਹੈ ਨਾ, ਆਪਣਾ 100 ਰਿਸ਼ਤੇਦਾਰੀਆਂ ਛੱਡੀਆਂ ਨੇ, 12,000 ਕਿਲੋਮੀਟਰ ਸਫ਼ਰ ਤੈਅ ਕਰਕੇ ਆਏ ਹਾਂ, 6-7 ਦਿਨ ਹੋ ਗਏ ਰੋਟੀ ਨਹੀਂ ਖਾਧੀ ਹੈ, ਇਸ ਕਰਕੇ ਨਹੀਂ ਕਿ ਮੈਂ ਇੱਥੇ ਆ ਕੇ ਕੁਇਟ ਕਰਦਾ।
ਹੂੰ। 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 ਜੀ।
ਉੱਥੇ ਮੈਂ ਪਲੇਟਫਾਰਮ 'ਤੇ ਸਟੇਜ 'ਤੇ ਜਾ ਕੇ ਹਾਰ ਜਾਂ, ਉਹ ਮੈਨੂੰ ਮਨਜ਼ੂਰ ਹੈ, ਲੜਾਂਗਾ, ਖੇਡਾਂਗਾ, ਬਸ ਇਹ ਕਿਹਾ।
ਹੂੰ।
ਕਹਿੰਦੇ ਚਲੋ।
ਹੂੰ।
ਉਹਨਾਂ ਨੇ ਦੇਖਿਆ ਕਿ ਇੱਥੇ 'ਚ will power ਹੈਗੀ, ਇਹਨੇ ਕਰ ਜਾਣਾ। ਫਿਰ ਉਹਨਾਂ ਨੇ ਜਾ ਕੇ ਮਾਈਕ 'ਚ ਅਨਾਊਂਸ ਕੀਤਾ ਕਿ ਇੱਦਾਂ ਕਰਕੇ ਇੰਡੀਅਨ ਪਲੇਅਰ ਆਇਆ ਵਾ, ਕੁਛ ਉਹਦੇ ਸਰੀਰ 'ਚ ਨਹੀਂ ਹੈਗਾ ਇਸ ਟਾਈਮ, ਪਾਣੀ ਵੀ ਨਹੀਂ ਹੈਗਾ, ਸੁੱਕਾ ਹੀ ਆ ਵਿਚਾਰਾ।
ਜੀ। ਹੂੰ।
ਮੈਂ ਤਾਂ ਇੰਨਾ ਕੁ ਰਹਿ ਗਿਆ ਸੀ ਉੱਥੇ। ਅਤੇ ਯਾਨੀ ਕਿ ਜਦੋਂ ਵੀ ਲਿਫਟ ਲਾਉਣ ਜਾਂਦਾ ਸੀ, ਸਾਰੇ ਫਿਰ ਮੋਟੀਵੇਟ ਕਰਦੇ ਸੀ ਕਰਾਊਡ ਦੇ ਕਿ ਨਹੀਂ, ਇਹ ਬੰਦਾ ਕੁਛ ਕਰੇਗਾ। ਫਿਰ ਮੈਂ ਦੇਖਿਆ, ਮੈਂ ਕਿਹਾ ਚਲੋ ਖੇਡ ਲਿਆ ਜਦੋਂ ਸਾਰਾ ਆਪਣਾ, ਸ਼ਾਂਤੀ ਨਾਲ ਬੈਠਾ ਮੈਂ 2 ਮਿੰਟ, ਖਾਧਾ ਪੀਤਾ, ਅਤੇ ਫਿਰ ਆਏ ਉਹ, ਕਹਿੰਦੇ ਤੁਹਾਡੇ 3 ਮੈਡਲ ਆ ਗਏ ਨੇ।
ਜੀ।
ਮੈਨੂੰ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਹੂੰ।
ਕਹਿੰਦੇ ਜਿਹਦੇ 'ਚ 2 ਗੋਲਡ ਹੈ ਅਤੇ 1 ਬਰੌਂਜ਼ ਹੈ।
ਕਰਾਊਡ ਇੰਡੀਅਨ ਸੀਗਾ ਜਾਂ ਬਾਹਰਲਾ ਕਰਾਊਡ ਹੀ ਸੀ?
ਨਹੀਂ, ਕਰਾਊਡ ਉੱਧਰਲਾ ਆਸਟ੍ਰੇਲੀਆ ਦਾ।
ਅੱਛਾ ਜੀ।
ਹਾਂਜੀ।
ਤਾਂ ਫਿਰ ਇੰਨੀ ਸਪੋਰਟ ਦੀ ਉਮੀਦ ਸੀਗੀ ਕਿ ਇਸ ਤਰੀਕੇ ਦੂਜੀ ਕੰਟਰੀ ਦੇ ਲੋਕ ਇੰਨੀ ਸਪੋਰਟ ਕਰ ਦੇਣਗੇ ਤੁਹਾਨੂੰ?
ਨਹੀਂ, ਉਹਨਾਂ 'ਚ ਦੇਖੋ ਜੀ, ਸਭ ਤੋਂ ਵੱਡੀ ਗੱਲ ਹਿਊਮੈਨਿਟੀ ਬਹੁਤ ਹੈ, ਹੈ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਮਨੁੱਖਤਾ, ਕਿ ਪਤਾ ਕਿ ਜੇ ਬਿਮਾਰ ਪਲੇਅਰ ਖੇਡ ਰਿਹਾ ਤਾਂ ਇਹਦਾ ਮਤਲਬ ਕਿ ਮਿਹਨਤ ਕਰਕੇ ਆਇਆ, ਉਹਨੇ ਛੱਡਣਾ ਨਹੀਂ ਇੱਥੇ, ਮਰ ਜਾਏਗਾ, ਮੌਤ ਦੇ ਮੂੰਹ 'ਚੋਂ ਨਿਕਲਿਆ।
ਹੂੰ। ਹੂੰ। ਹੂੰ।
ਮੈਂ ਦੇ ਤਾਂ ਇੱਕ ਹਿਸਾਬ ਦਾ ਉੱਥੇ ਜਿਹੜੇ ਨਾਲ ਗਏ ਸੀ ਉਹ ਜਾਣਦੇ ਨੇ, ਜਾਂ ਜਿਹੜੇ ਕਰਵਾ ਰਹੇ ਸੀ, ਜਾਂ ਔਰਗਨਾਈਜੇਸ਼ਨ ਦੇ ਆ ਕੇ ਖੁਦ ਦੇਖ ਲਿਆ ਕਿ ਯਾਰ ਇਹ ਤਾਂ ਵੋਮਟਿੰਗ ਕਰ ਰਿਹਾ, ਇਹਨੇ ਮਤਲਬ ਕਿ ਇੰਨੀ ਸੁੱਕੀ ਹੱਡੀ 'ਚ ਕਿੱਥੋਂ ਇੰਨਾ weight ਇਹਦੇ ਕੋਲ ਚੱਕਿਆ ਜਾਏਗਾ ਜਿਹੜਾ ਇਹਨੇ ਲਿਖਾ ਤਾ।
ਜੀ। ਹੂੰ। ਹੂੰ।
ਫਿਰ ਵੀ ਚਲੋ।
ਕਿੰਨਾ ਕਿੰਨਾ weight ਸੀ ਜਿਹੜਾ ਤੁਸੀਂ ਚੱਕਿਆ?
ਉੱਥੇ ਸਕੁਐਟ ਸੀਗੀ 175, ਬੈਂਚ 105 ਅਤੇ ਡੈਡ ਲਿਫਟ 195 kg।
ਅੱਛਾ ਜੀ। ਜੀ। ਹੂੰ।
ਹਾਂਜੀ
ਤਾਂ ਫਿਰ ਜਦੋਂ ਮੈਡਲ ਆਏ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਆ ਕੇ ਤੁਹਾਨੂੰ ਦੱਸਿਆ ਗਿਆ ਕਿ 3 ਮੈਡਲ ਆਏ ਨੇ, ਤੇ ਫਿਰ ਉਸ ਤੋਂ ਬਾਅਦ ਦੀਆਂ ਫੀਲਿੰਗ ਕੀ ਸੀ?
ਹਾਂਜੀ।
ਜਿਹੜੇ ਜਿਨ੍ਹਾਂ ਨਾਲ ਪਹਿਲਾਂ ਗੱਲ ਹੋਈ ਸੀ ਕਿ ਤੁਸੀਂ ਜਿਹੜਾ ਇਹ ਗੇਮ ਛੱਡ ਦਿਓ ਤੁਸੀਂ, ਜਿਹੜਾ ਡਿਸਕੁਆਲੀਫਾਈ ਕਹਿ ਲਈਏ ਜਾਂ ਕੁਇਟ ਕਰ ਦਿਓ ਨਾ, ਤਾਂ ਉਹ ਜਦੋਂ ਜਿਨ੍ਹਾਂ ਨਾਲ ਗੱਲ ਹੋਈ ਸੀ ਪਹਿਲਾਂ, ਜਿਹੜੇ ਅਫੀਸ਼ੀਅਲਸ ਨਾਲ, ਉਹਨਾਂ ਦਾ ਫਿਰ ਉਸ ਤੋਂ ਬਾਅਦ ਕਿੱਦਾਂ ਦਾ ਰਿਐਕਸ਼ਨ ਸੀ, ਗੱਲਬਾਤ ਹੋਈ, ਮਿਲੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ?
ਹਾਂਜੀ, ਦੇਖੋ, ਆਪਣੀ ਜਗ੍ਹਾ 'ਤੇ ਉਸ ਟਾਈਮ ਸਹੀ ਸੀਗੇ। ਕੋਈ ਹੋਰ ਵੀ ਕੋਈ ਵੀ ਔਰਗਨਾਈਜੇਸ਼ਨ ਆ ਉੱਧਰਲੀ ਜਿਹੜੀ ਔਰਗਨਾਈਜ਼ ਕਰ ਰਹੀ ਆ, ਉਹਨਾਂ ਨੂੰ ਫਿਕਰ ਹੁੰਦਾ ਕਿ ਸਾਡੇ ਟੂਰਨਾਮੈਂਟ ਵਿੱਚ, ਫੰਕਸ਼ਨ ਵਿੱਚ ਕੋਈ ਮਿਸ ਹੈਪਨਿੰਗ ਨਾ ਹੋਵੇ।
ਹੂੰ। ਜੀ। ਹੂੰ। ਹੂੰ।
ਉਹ ਮੈਨੂੰ ਆਪਣੇ ਵੇ 'ਤੇ ਸਹੀ ਕਹਿ ਰਹੇ ਸੀ, ਬਟ ਮੈਂ ਤਾਂ ਖੇਡਣਾ ਸੀਗਾ, ਖੇਡਣ ਆਇਆ ਸੀਗਾ ਅਤੇ ਖੇਡ ਲਿਆ।
ਹੂੰ। ਹੂੰ।
ਅਤੇ
ਰਿਐਕਸ਼ਨ ਕੀ ਸੀ ਪਹਿਲਾਂ ਫਿਰ ਜਦੋਂ ਮੈਡਲ ਆਏ ਤੁਹਾਡੇ ਉਹਨਾਂ ਦਾ?
ਰਿਐਕਸ਼ਨ ਵਧੀਆ ਸੀ ਸਾਰੇ, ਮੈਨੂੰ ਇੱਦਾਂ ਸੀ ਕਿ ਵੀਕਨੈਸ ਦੂਰ ਹੋ ਗਈ ਹੈ, ਭੁੱਖ ਦੂਰ ਹੋ ਗਈ ਹੈ।
ਹੂੰ। ਜੀ।
ਅਤੇ ਸ਼ਾਮ ਨੂੰ ਚਲੋ ਜਦੋਂ ਮੈਡਲ ਆਏ, ਫਿਰ ਹੋਰ ਵੀ ਉਤਸ਼ਾਹ ਆ ਗਿਆ।
ਜੀ।